ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਬੜਾ ਖੁਸ਼ੀ ਦਾ ਆਲਮ ਹੈਗਾ ਕਿ ਐਡਾ ਵੱਡਾ ਖਾਲਸਾ ਕਾਲਜ ਦੇ ਪ੍ਰਮਿਸਿਸ ਦੇ ਵਿੱਚ ਸਾਹਿਤ ਦਾ ਮੇਲਾ ਲੱਗਿਆ ਹੈ ਅਤੇ ਪੰਜਾਬੀ ਲਿਟਰੇਚਰ ਨਾਲ ਸੰਬੰਧਿਤ ਵੱਡੀਆਂ ਰਿਨਾਊਂਡ ਸ਼ਖਸੀਅਤਾਂ, ਉਹਨਾਂ ਨੂੰ ਇੱਥੇ ਮਾਣਨ ਦਾ ਮਾਣ ਪ੍ਰਾਪਤ ਹੋਇਆ ਅਤੇ ਮੈਂ ਬੜਾ ਖੁਸ਼ਕਿਸਮਤ ਹਾਂ ਕਿ ਮੈਨੂੰ ਵੀ ਉਹਦੇ ਵਿੱਚ ਸ਼ਿਰਕਤ ਕਰਨ ਦਾ ਮੌਕਾ ਇਹਨਾਂ ਨੇ ਦਿੱਤਾ ਹੈਗਾ।
ਹੂੰ ਹੂੰ
ਸੋ ਜਿਹੜਾ ਹੈਗਾ ਇਸ ਤਰ੍ਹਾਂ ਦੇ ਮੇਲੇ ਲੱਗਣੇ ਚਾਹੀਦੇ ਨੇ ਅਤੇ ਥਾਂ ਥਾਂ 'ਤੇ ਲੱਗਣੇ ਚਾਹੀਦੇ ਨੇ, ਤਾਂ ਕਿ ਅਸੀਂ ਆਪਦੇ ਆਉਣ ਵਾਲੀ ਜਨਰੇਸ਼ਨ ਨੂੰ, ਆਪਦੇ ਬੱਚਿਆਂ ਨੂੰ ਆਪਦੀ ਮਾਂ ਬੋਲੀ ਦੇ ਨਾਲ ਜੋੜ ਸਕੀਏ।
ਪੰਮੀ ਜੀ, ਲੱਗਦਾ ਨਹੀਂ ਕਿ ਮੇਲੇ ਅ, ਜਦੋਂ ਇਸ ਤਰ੍ਹਾਂ ਦੇ ਲੱਗਦੇ ਆ, ਦਿਲ ਖੁਸ਼ ਹੁੰਦਾ, ਹਰ ਕੋਈ ਕਿਤੇ ਨਾ ਕਿਤੇ ਜੁੜਨਾ ਚਾਹੁੰਦਾ, ਪਰ ਅ, ਕੁਝ ਮਾਹੌਲ ਇਸ ਤਰ੍ਹਾਂ ਦਾ ਬਣ ਚੁੱਕਿਆ ਜਿਹੜਾ ਹਰ ਕੋਈ ਮੇਲਿਆਂ ਤੋਂ ਦੂਰ ਹੁੰਦਾ, ਧਰਨੇ ਵੱਲ ਧਿਆਨ ਵਾ। ਮੈਂ ਮੇਰੀ ਕਿਸਾਨੀ ਵੱਲ ਜਾ ਰਹੀ ਹੈ ਗੱਲ ਕਿ ਕਿਸਾਨੀ ਦੇ ਧਰਨੇ ਨੂੰ ਅਸੀਂ ਕਿਸ ਤਰ੍ਹਾਂ ਦੇਖਦੇ?
ਦੇਖੋ, ਉਹ ਵੀ ਕੋਈ ਮਾੜੀ ਗੱਲ ਨਹੀਂ ਹੈਗੀ, ਉਹ ਆਪਦੇ ਹੱਕਾਂ ਲਈ ਹਰ ਬੰਦੇ ਨੂੰ ਇੱਥੇ ਖੁੱਲ੍ਹ ਹੈਗੀ ਹੈ।
ਬਿਲਕੁਲ। ਹੂੰ ਹੂੰ
ਦੇਸ਼ ਦਾ ਜਿਹੜਾ ਲੋਕਤੰਤਰ ਹੈਗਾ, ਉਹਦੇ 'ਚ ਹਰ ਬੰਦੇ ਨੂੰ ਰਾਈਟ ਹੈਗਾ, ਫਰੀਡਮ ਆਫ ਸਪੀਚ the right ਹੈਗਾ, ਪ੍ਰਦਰਸ਼ਨ ਕਰਨ ਦਾ ਰਾਈਟ ਹੈਗਾ।
ਜੀ। ਹੂੰ ਹੂੰ
ਸੋ ਕਿਸਾਨੀ ਜਿਹੜੀ ਹੈਗੀ, ਅਸੀਂ ਵੀ ਕਿਸਾਨਾਂ ਦੇ ਪੁੱਤ ਹੀ ਹਾਂ ਅਤੇ ਉਹ ਸਾਡੇ ਲਈ ਲੜ ਰਹੇ ਨੇ।
ਹੂੰ ਹੂੰ
ਸਾਡੀ ਹਰ ਬੰਦਾ, ਚਾਹੇ ਉਹ ਕਿਸਾਨ ਹੈ ਚਾਹੇ ਨਹੀਂ ਹੈ, ਰੋਟੀ ਤੇ ਹਰੇਕ ਬੰਦਾ ਖਾਂਦਾ ਨਾ, ਕਿਸੇ ਧਰਮ ਦਾ, ਕਿਸੇ ਵੀ ਕਹਿੰਦੇ ਨੇ, ਚਾਹੇ ਛੋਟਾ ਚਾਹੇ ਉਹ ਵੱਡਾ ਹੈ, ਕੋਈ ਅਮੀਰ ਹੈ ਚਾਹੇ ਉਹ ਗਰੀਬ ਹੈ, ਅਤੇ ਅੰਨ ਜਿਹੜਾ ਹੈਗਾ ਉਹ ਤਾਂ ਕਿਸਾਨ ਹੀ ਪੈਦਾ ਕਰਦਾ ਨਾ, ਹੈਂ।
ਬਿਲਕੁਲ ਜੀ। ਹੂੰ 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 ਹੂੰ
ਅਤੇ ਉਸ ਕਿਸਾਨ ਦੇ ਲਈ ਕਹਿੰਦੇ ਨੇ ਸਾਨੂੰ ਸਾਰਿਆਂ ਨੂੰ ਖੜ੍ਹਨਾ ਚਾਹੀਦਾ, ਸਾਨੂੰ ਸਾਰਿਆਂ ਨੂੰ ਖੜ੍ਹਨਾ।
ਹੂੰ ਹੂੰ ਅੱਜ ਰਾਈਟ ਰਾਈਟ ਜੇ ਤੁਸੀਂ ਕਹਿੰਦੇ ਰਾਈਟ ਹੈਗਾ, ਪਰ ਖੋਇਆ ਜਾਣ ਡਿਆ ਰਾਈਟ, ਨਜ਼ਰ ਨਹੀਂ ਆਉਂਦਾ।
ਦੇਖੋ, ਉਹਦੇ ਲਈ ਲੜਾਈ ਲੜਨੀ ਪੈਂਦੀ ਹੈ।
ਜੀ।
ਰਾਈਟ ਅੰਗਰੇਜ਼ਾਂ ਨੇ ਕਿਹੜਾ ਸਾਨੂੰ ਦਿੱਤੇ ਸੀ?
ਹੂੰ ਹੂੰ
ਅਸੀਂ ਅੰਗਰੇਜ਼ਾਂ ਤੋਂ ਦੇਸ਼ ਨੂੰ ਆਜ਼ਾਦ ਕਰਾਇਆ ਅਤੇ ਉਹ ਗੋਰੇ ਅੰਗਰੇਜ਼ ਸੀ, ਇਹ ਕਾਲੇ ਅੰਗਰੇਜ਼ ਨੇ।
ਜੀ। ਹੂੰ
ਅਤੇ ਜਿਹੜਾ ਸਾਡੀ ਕਹਿੰਦੇ ਨੇ ਅਸਲ ਫਰੀਡਮ ਹੈਗੀ ਹੈ ਸਾਡੇ ਸੰਵਿਧਾਨ ਦੇ ਮੁਤਾਬਕ, ਉਹ ਤਾਂ ਸਾਨੂੰ ਮਿਲਣੀ ਚਾਹੀਦੀ ਹੈ ਨਾ।
ਪਿਛਲੀ ਵਾਰ ਤੇਰਾਂ ਮਹੀਨੇ ਲਗਾਤਾਰ ਧਰਨਾ ਲੱਗਾ ਸੀ ਉੱਥੇ, ਹਰ ਕਲਾਕਾਰ ਅਕਸਰ ਹੀ ਪਹੁੰਚਿਆ, ਤੁਸੀਂ ਵੀ ਗਏ ਸੀ।
ਹਾਂ, ਅਸੀਂ ਵੀ ਜਾਂਦੇ ਰਹੇ ਹਾਂ, ਅਸੀਂ ਵੀ।
ਐਰਕੀ ਫੇਰ ਲੱਗਦਾ ਕਿ ਅੱਜ ਜ਼ਰੂਰਤ ਹੈ ਫੇਰ ਉੱਥੇ ਪਹੁੰਚਣ ਦੀ?
ਦੇਖੋ, ਗੱਲ ਇਹ ਹੈਗੀ ਹੈ ਜੀ, ਨਾਲ ਨਾਲ ਨੈਗੋਸ਼ੀਏਸ਼ਨ ਵੀ ਚੱਲ ਰਹੀ ਹੈ, ਕਿਉਂਕਿ ਕਿਸੇ ਵੀ ਮਸਲੇ ਦਾ ਹੱਲ ਉਹ ਨੈਗੋਸ਼ੀਏਸ਼ਨ ਹੈ।
ਜੀ। ਹੂੰ ਹੂੰ
ਟੇਬਲ ਟਾਕ ਤੋਂ ਬਿਨਾਂ ਕੋਈ ਮਸਲਾ ਹੱਲ ਨਹੀਂ ਹੁੰਦਾ, ਕੋਈ ਵੀ ਮਸਲਾ ਦੁਨੀਆ ਦਾ, ਇਕੱਲਾ ਕਿਸਾਨੀ ਘੋਲ ਹੀ ਨਹੀਂ, ਦੁਨੀਆ ਦਾ।
ਹੂੰ ਹੂੰ ਜੀ।
ਨੈਗੋਸ਼ੀਏਸ਼ਨ ਹੋ ਰਹੀ ਹੈ, ਸਾਡੇ ਜਿਹੜੇ ਕਿਸਾਨਾਂ ਦੇ ਲੀਡਰ ਸਾਹਿਬਾਨ ਨੇ ਉਹ ਟਾਕ ਕਰ ਰਹੇ ਨੇ ਅਤੇ ਸ਼ਾਇਦ ਮੇ ਬੀ ਅਸੀਂ ਤਾਂ ਸਮਝਦੇ ਹਾਂ ਕਿ ਪੋਜੀਟਿਵ ਰਿਜ਼ਲਟ ਆਉਣਾ ਚਾਹੀਦਾ, ਭਾਰਤ ਸਰਕਾਰ ਨੂੰ ਜ਼ਰੂਰ ਸੁਣਨਾ ਚਾਹੀਦਾ।
ਲੱਗਦਾ ਨਹੀਂ ਕਿ ਦੇਸ਼ ਦੇ ਵਿੱਚ ਹੀ ਪੰਜਾਬ ਲਈ ਬਾਰਡਰ ਬਣਾ ਦਿੱਤਾ ਗਿਆ, ਜਿਵੇਂ ਕਿ ਇੱਥੇ ਨੌਜਵਾਨਾਂ ਦਾ ਹਾਲ ਕੀਤਾ, ਇੱਕ ਨੌ ਦੋ ਨੌਜਵਾਨ ਸ਼ਹੀਦ ਵੀ ਹੋਏ ਨੇ, ਕਿਸਾਨ ਵੀ ਸ਼ਹੀਦ ਹੋਏ ਨੇ, ਸੋ ਉਹਨੂੰ ਕਿਵੇਂ ਵੇਖਦੇ ਹੋ?
ਸ਼ਹੀਦ ਵੀ ਹੋਏ ਨੇ।
ਦੇਖੋ, ਗੱਲ ਇਹ ਹੈਗੀ ਹੈ ਜੀ ਵੀ ਜਿਹੜਾ ਨਾ ਇਹ ਮਸਲਾ ਹੈਗਾ, ਇਹਨੂੰ ਪੋਲੀਟੀਕਲ ਤੌਰ ਦੇ ਉੱਤੇ ਸਾਡੀਆਂ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਉਹਨਾਂ ਦੇ ਪਿੱਠ ਤੇ ਖੜਨਾ ਚਾਹੀਦਾ ਹੈ।
ਹੂੰ ਹੂੰ
ਮੈਂ ਤਾਂ ਰਾਜਨੀਤਿਕ ਬੰਦਾ ਨਹੀਂ, ਮੈਂ ਤੇ ਕਿਸਾਨਾਂ ਦੇ ਨਾਲ ਖੜਾ, ਲੋਕ ਗਾਇਕਾਂ ਤੇ, ਪਰ ਸਾਡਾ ਇਹ ਮਸਲੇ ਦਾ ਹੱਲ ਜਿਹੜਾ ਹੈਗਾ ਉਹ ਪੋਲੀਟੀਕਲ ਹੈ ਤੇ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਇਕੱਠੇ ਹੋ ਕੇ ਦੇਸ਼ ਦੀ ਹਕੂਮਤ ਕਰਦੀ ਸਰਕਾਰ ਦੇ ਉੱਤੇ ਪ੍ਰੈਸ਼ਰ ਬਿਲਡ ਅਪ ਕਰਨਾ ਚਾਹੀਦਾ ਕਿ ਯਾਰ ਇਹਨਾਂ ਦੀ ਗੱਲ ਸੁਣੋ।
ਹੂੰ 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 ਬਿਲਕੁਲ।
ਹੈਂ, ਤੇ ਸਵਾਮੀਨਾਥਨ ਤੇ ਮਰ ਗਿਆ, ਸਵਾਮੀਨਾਥਨ ਨੂੰ ਤੁਸੀਂ ਦੇਸ਼ ਦਾ ਸਰਮੌਰ ਅਵਾਰਡ ਵੀ ਦਿੱਤਾ ਹੈਂ, ਪਰ ਉਹਦੀ ਗੱਲ ਨਹੀਂ ਮੰਨੀ
ਹੂੰ ਹੂੰ
ਹੈਂ, ਤੇ ਉਹ ਵੀ ਮੰਨਣੀ ਚਾਹੀਦੀ ਹੈ ਨਾ। ਸਵਾਮੀਨਾਥਨ ਕਮਿਸ਼ਨ ਨੇ ਜੋ ਕਿਸਾਨਾਂ ਲਈ ਕੀਤਾ ਹੈਗਾ, ਜੋ ਲਿਖਿਆ ਹੈ, ਜੋ ਉਹਨੇ ਕਿਹਾ ਹੈ, ਤੇ ਉਹ ਇਹਨੇ ਗੌਰਮੈਂਟ ਨਹੀਂ ਬਣਾਇਆ ਸੀ ਨਾ ਉਹ ਕਮਿਸ਼ਨ, ਇਹ ਤੋਂ ਪਹਿਲਾਂ ਵਾਲੀ ਸਰਕਾਰ ਨੇ ਬਣਾਇਆ ਸੀ ਤੇ ਉਹਨੇ ਰੱਬ ਦੀ ਰਿਪੋਰਟ ਦੇ ਦਿੱਤੀ ਹੈ।
ਹੂੰ ਹੂੰ
ਉਹ ਕਿਸਾਨੀ ਦੇ ਉੱਤੇ ਹੈਗੀ ਹੈ ਤੇ ਉਹਨੂੰ ਲਾਗੂ ਕਰ ਦੇਣ। ਹੋਰ ਤਾਂ ਰੌਲਾ ਤਾਂ ਕੋਈ ਨਹੀਂ, ਰੌਲਾ ਤੇ ਭਰਾ ਮੇਰੇ ਐਮ ਐਸ ਪੀ ਦਾ, ਜਿਹੜੀ ਲੁੱਟ ਹੋ ਰਹੀ ਹੈ ਆਮ ਲੋਕਾਂ ਦੀ ਵੀ ਹੋ ਰਹੀ ਹੈ।
ਹੂੰ ਹੂੰ
ਐਮ ਐਸ ਪੀ ਜਦੋਂ ਫਿਕਸ ਹੋ ਜੂਗੀ ਤਾਂ ਪਤਾ ਲੱਗੂਗਾ ਤੁਹਾਨੂੰ ਕਿ ਤੁਸੀਂ ਵੀਹ ਰੁਪਈਏ ਐਮ ਐਸ ਪੀ ਹੈ ਪਿਆਜ਼ ਦੇ, ਤੇ ਤੁਸੀਂ ਡੇਢ ਸੌ ਕਿਉਂ ਖਰੀਦੋਗੇ ਪਿਆਜ਼ ਬਈ?
ਹੂੰ ਹੂੰ
ਅਗਲੇ ਨੂੰ ਕਹੋਗੇ ਵੀ ਭਾਈ ਤੂੰ ਰਿਟੇਲ ਤੇ ਵੇਚਦਾ, ਲੈ ਲੈ ਵਿੱਚੋਂ ਦਸ ਵੀਹ ਰੁਪਈਏ ਦਾ ਮੁਨਾਫਾ ਹੈ।
ਜੀ।
ਸੋ ਕਹਾਣੀ ਤਾਂ ਇਹ ਹੈ ਕਿ ਇਹ ਉਹ ਮੁਨਾਫਾ ਜਿਹੜਾ ਹੈਗਾ ਉਹ ਆਪਦੀ ਮਨ ਮਰਜ਼ੀ ਨਾਲ ਕਰਦੇ, ਜਦੋਂ ਐਮ ਐਸ ਪੀ ਨਹੀਂ ਹੈਗੀ।
ਸਰਕਾਰ ਨੂੰ ਸਮਝ ਕਿਉਂ ਨਹੀਂ ਲੱਗਦੀ?